ਆ ਮੁਜ਼ਰਾ ਜਿਹੜਾ ਫੇਸਬੁੱਕ, ਇੰਸਟਾਗ੍ਰਾਮ ਤੇ ਰੀਲਾਂ ਪਾ ਕੇ ਚੱਲ ਰਿਹਾ ਨਾ, ਇਸ ਮੁਜ਼ਰੇ ਨੂੰ ਦੇਖਣ ਦੇ ਲਈ ਜ਼ਮੀਨਾਂ ਜਾਇਦਾਦਾਂ ਵਿਕ ਜਾਇਆ ਕਰਦੀਆਂ ਸੀ। ਅੱਧ ਨੰਗੇ ਕੱਪੜੇ ਪਾਏ ਨੇ, ਪਤਾ ਨਹੀਂ ਕੀ ਬੋਲਿਆ ਜਾ ਰਿਹਾ। ਚਲੋ ਇਹਨਾਂ ਨੇ ਤੇ ਇਹ ਕੰਮ ਕਰਨਾ ਹੀ ਕਰਨਾ ਹੁੰਦਾ ਹਨਾ। ਹੈਰਾਨੀ ਇਸ ਗੱਲ ਦੀ ਹੁੰਦੀ ਹੈ ਵੀ ਇਹਨਾਂ ਦਾ ਪਰਿਵਾਰ ਇਹਨਾਂ ਨੂੰ ਕੁਝ ਨਹੀਂ ਕਹਿੰਦਾ, ਮਾਤਾ ਪਿਤਾ ਨਹੀਂ ਕੁਝ ਕਹਿੰਦੇ, ਭਰਾ ਨਹੀਂ ਕੁਝ ਕਹਿੰਦੇ, ਤੇ ਨਹੀਂ ਲੋਕ ਮਰ ਜਾਇਆ ਕਰਦੇ ਸੀ ਇਸ ਕੰਮ ਦੇ ਲਈ ਹਨਾ। ਜੇ ਕੋਈ ਕਿਸੇ ਨੂੰ ਗਾਲ ਵੀ ਕੱਢ ਦਿੰਦਾ ਸੀ ਤਾਂ ਕਤਲ ਹੋ ਜਾਇਆ ਕਰਦੇ ਸੀ ਇੱਥੇ। ਅੱਜ ਕਹਾਣੀ ਇੱਥੇ ਖੜੀ ਹੈ। ਤੁਸੀਂ ਇੱਕ ਸਿੱਖ ਇਤਿਹਾਸ ਦੇ ਵਿੱਚੋਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਜਦੋਂ ਸੰਗਲਾ ਦੀਪ ਜਾਂਦੇ ਨੇ ਨਾ, ਤੁਹਾਡੇ ਵਰਗੀਆਂ ਉੱਥੇ ਨੱਚਦੀਆਂ ਸੀਗੀਆਂ, ਜਿਨ੍ਹਾਂ ਦੇ ਸਿਰ ਦੇ ਉੱਪਰ ਹੱਥ ਰੱਖ ਕੇ ਗੁਰੂ ਨਾਨਕ ਸਾਹਿਬ ਜੀ ਨੇ ਇਹ ਗੱਲ ਕਹੀ ਸੀ, ਮੇਰੀਓ ਬੱਚਿਓ, ਮੇਰੀਓ ਪੁੱਤਰੀਓ। ਲਫ਼ਜ਼ ਦੇਖੋ ਗੁਰੂ ਦੇ, ਮੇਰੀਓ ਪੁੱਤਰੀਓ, ਮੇਰੀਓ ਬੱਚਿਓ, ਇਹ ਸਰੀਰ ਰੱਬ ਦੀ ਇਬਾਦਤ ਕਰਨ ਦੇ ਲਈ ਮਿਲਿਆ ਹੈ, ਇਬਾਦਤ ਕਰਨ ਦੇ ਲਈ ਮਿਲਿਆ ਸਰੀਰ, ਇਹ ਲੋਕਾਂ ਨੂੰ ਦਿਖਾਉਣ ਲਈ ਨਹੀਂ ਮਿਲਿਆ, ਇਹ ਕੰਮ ਨਾ ਕਰੋ। ਗੁਰੂ ਸਾਹਿਬ ਜੀ ਨੇ ਉਹਨਾਂ ਨੱਚਣ ਵਾਲੀਆਂ ਨੂੰ ਰੋਕਿਆ ਸੀ। ਪਰ ਅੱਜ ਸੁਣਦਾ ਕੌਣ ਹੈ ਇੱਥੇ? ਕਹਿੰਦੇ ਜੀ ਸਾਨੂੰ ਵਿਊ ਮਿਲਦੇ ਨੇ, ਵਿਊ ਦੇ ਪੈਸੇ ਆਉਂਦੇ ਨੇ, ਬਸ ਇੱਥੇ ਹੀ ਕਹਾਣੀ ਖੜ ਗਈ, ਕੰਮ ਕਰਨਾ ਛੱਡ ਦਿੱਤਾ ਆਪਾਂ ਨੇ। ਜ਼ਮੀਨਾਂ ਜਾਇਦਾਦਾਂ ਵਿਕ ਜਾਇਆ ਕਰਦੀਆਂ ਸੀ, ਜ਼ਮੀਨਾਂ ਵਿਕ ਜਾਇਆ ਕਰਦੀਆਂ ਸੀ, ਤਬਾਹ ਹੋ ਜਾਂਦੇ ਸੀ ਘਰ, ਖਤਮ ਹੋ ਜਾਂਦੀ ਸੀ ਕਹਾਣੀ ਇਸ ਮੁਜਰੇ ਨੂੰ ਦੇਖਣ ਵਾਲਿਆਂ ਦੀ।